ਵਾਹਿਗੁਰੂ, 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 ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਸਰਬੱਤ ਸੰਗਤ ਨੇ ਹੁਕਮ ਗੁਰੂ ਦਾ ਕਮਾਇਆ ਹੈ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਗੁਰਮੁਖਾਂ ਦੀ ਸੰਗਤ ਬਣ ਕੇ ਸਮੂਹ ਸੰਗਤ ਨੇ ਰਲ ਮਿਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਰਸ ਗੁਰਬਾਣੀ ਦੇ ਜਾਪ ਕੀਤੇ। ਉਪਰੰਤ ਸੋ ਦਰ ਦੀ ਬਾਣੀ ਦਾ ਜਾਪ ਹੋਇਆ। ਆਓ 5 ਕੁ ਮਿੰਟ ਦਾ ਇੱਕ ਸ਼ਬਦ ਕਹਿ ਕੇ ਨਾਲ ਹੀ ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਕਰਾਂਗੇ। ਉਪਰੰਤ ਅਰਦਾਸ ਹੋਵੇਗੀ। ਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਸਾਰੇ ਜੁੜ ਬੈਠੇ ਹਾਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਜੋ ਹੀ ਭਾਵਨਾ ਨੂੰ ਲੈ ਕਰਕੇ ਪਰਿਵਾਰ ਨੇ ਇਹ ਅਰਦਾਸ ਬੇਨਤੀ ਜੋਦੜੀ ਕਰਵਾਈ ਹੈ ਗੁਰੂ ਚਰਨਾਂ ਦੇ ਅੰਦਰ, ਗੁਰੂ ਸਾਹਿਬ ਜੀ ਇਹ ਜੋਦੜੀ ਨੂੰ ਪ੍ਰਵਾਨ ਕਰਨ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਉਹ ਇੱਥੇ ਉੱਥੇ ਦਾ ਰਖਵਾਲਾ ਨਿਰੰਕਾਰ ਦਾਤਾ ਹੈ। ਆਓ ਗੁਰਮੁਖ ਪਿਆਰਿਓ, ਗੁਰੂ ਚਰਨਾਂ ਵਿੱਚ 2 ਕੁ ਮਿੰਟ ਦਾ ਸ਼ਬਦ ਇਹ ਕਹਿ ਕੇ ਨਾਲ ਹੀ ਸਮਾਪਤੀ ਕਰ ਦੇਣੀ ਹੈ। ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਕਰਾਂਗੇ। ਗੁਰੂ ਸਾਹਿਬ ਜੀ ਕਿਰਪਾ ਕਰ ਰਹੇ ਨੇ ਪਾਵਨ ਪਵਿੱਤਰ ਗੁਰਬਾਣੀ ਦੇ ਸ਼ਬਦ ਰਾਹੀਂ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਚਤਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਚਤਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ।
ਜੋ ਮੰਗੇ ਠਾਕੁਰ ਆਪਣੇ ਤੇ, ਸੋਈ
ਸੋਈ
ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ,
ਸੋਈ ਸੋਈ ਦੇਵੈ। ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ
ਮੰਗੇ ਠਾਕੁਰ ਆਪਣੇ ਤੇ,
ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ,
ਇਹਾ ਓਹਾ ਸੱਚ ਹੋਵੇ। ਜੋ ਮੰਗੇ ਠਾਕਰ ਆਪਣੇ ਤੇ,
ਸੋਈ ਸੋਈ
ਦੇਵੈ। ਜੋ ਮੰਗੇ ਠਾਕਰ ਆਪਣੇ ਤੇ,
ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਵਾਹਿਗੁਰੂ। ਜੋ ਮੰਗੇ ਠਾਕਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ। ਪਰ ਦਾਸ ਬਣਨਾ ਬਹੁਤ ਔਖਾ ਹੈ। ਜੋ ਰੱਬ ਦੇ ਦਾਸ ਨੇ, ਉਹ ਲੋਕ ਤੇ ਪਰਲੋਕ ਦੋਵਾਂ ਦੇ ਸੁੱਖ ਲੈਂਦੇ ਨੇ। ਰੇ ਰੇ ਦਰਗਹਿ ਕਹੇ ਨਾ ਕੋ, ਆਓ ਬੈਠ ਆਦਰ ਸ਼ੁਭ ਦਿਓ। ਉਹਨਾਂ ਦਾ ਸਤਿਕਾਰ ਉਹ ਇਹ ਕਹਿ ਕੇ ਕੋਈ ਨਹੀਂ ਬੁਲਾ ਸਕਦਾ ਦਰਗਾਹ ਦੇ ਵਿੱਚ ਵੀ। ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਇਹ ਗੱਲਾਂ ਦਰਜ ਤਾਂ ਕੀਤੀਆਂ ਕਿ ਪਤਾ ਲੱਗ ਸਕੇ ਆਉਣ ਵਾਲੇ ਲੋਕਾਂ ਨੂੰ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿੱਡੀ ਵੱਡੀ ਕਿਰਪਾ ਕਰਦੇ ਨੇ ਕਿ ਕੋਈ ਉਹ ਇਹ ਕਹਿ ਕੇ ਦਰਗਾਹ ਦੇ ਵਿੱਚ ਵੀ ਉਸ ਮਨੁੱਖ ਨੂੰ ਨਹੀਂ ਬੁਲਾ ਸਕਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਪਿਆਰ ਕਰਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰ ਰਹੇ ਨੇ। ਇਸ ਦੀ ਟੇਕ ਲੈ ਕੇ ਗਾਇਆ ਜਾਂਦਾ ਹੈ, ਜੋ ਮੰਗੇ ਠਾਕਰ ਆਪਣੇ ਤੇ। ਪਰ ਆਰੰਭਤਾ ਕਿੱਥੋਂ ਹੈ? ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ, ਕਿਰਪਾ ਕੀ ਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਦਾਸ ਬਾਰ-ਬਾਰ ਸ਼ਬਦ ਵਿੱਚ ਦਾਸ ਆਵੇਗਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰ ਰਹੇ ਨੇ ਕਿ ਚੌਵਾਂ ਦਿਸ਼ਾ ਦੇ ਵਿੱਚ ਹਰ ਪਾਸੇ ਹਰ ਥਾਂ ਤੇ, ਕਿਉਂਕਿ ਵਿਣ ਨਾਵੇ ਨਾਹੀ ਕੋ ਠਾਉ, ਕੋਈ ਥਾਂ ਬਿਨਾਂ ਨਾਮ ਤੋਂ ਨਹੀਂ। ਨਾਮ ਕੇ ਧਾਰੇ। ਅਗਲੇ ਹੁਣੇ ਹੁਣੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਵਿੱਚ ਆਪ ਪੜ੍ਹ ਕੇ ਹਟੇ ਹੋ ਕਿ ਨਾਮ ਕੇ ਧਾਰੇ ਖੰਡ ਬ੍ਰਹਮੰਡ। ਇਹ ਜਿੰਨੇ ਖੰਡ ਬ੍ਰਹਮੰਡ ਨੇ, ਨਾਮ ਕਰਕੇ ਹੀ ਖੜੇ ਨੇ। ਮਨੁੱਖ ਵੀ ਨਾਮ ਕਰਕੇ ਹੀ ਦੁਨੀਆ ਵਿੱਚ ਹੈ, ਨਹੀਂ ਤੇ ਨਹੀਂ ਰਹੇਗਾ। ਗੁਰਮੁਖ ਪਿਆਰਿਓ, ਨਾਮ ਹੈ ਤਾਂ ਮਨੁੱਖ ਹੈ। ਅੰਦਰ ਜਿਹੜਾ ਨਾ ਇਹ ਸਰੀਰਾ ਮੇਰਿਆ ਹਰ ਤੁਮੇ ਜੋਤ ਰੱਖੀ ਤਾਂ ਤੂੰ ਜੱਗ ਮੈਂ ਆਇਆ। ਇਹ ਜੱਗ ਵਿੱਚ ਤਾਂ ਆਇਆ, ਐਵੇਂ ਨਹੀਂ ਆਇਆ।
ਗੁਰਮੁਖ ਪਿਆਰਿਓ, ਧਨਾਢ ਲੋਕ ਦੁਨੀਆ ਵਿੱਚ ਰਹਿ ਜਾਂਦੇ ਜੇਕਰ ਇਹ ਸਵਾਸ ਕਿਤੇ ਮੁੱਲ ਮਿਲਦੇ ਹੁੰਦੇ। ਇਹ ਗੁਰੂ ਨੇ ਕਿਰਪਾ ਕੀਤੀ ਏ। ਆਪੇ ਕਰਤਾ ਕਰ ਕਰ ਵੇਖੇ, ਦਿੰਦਾ ਸਾਸ ਗੁਰਾਹਾ ਹੈ। ਗੁਰਾਹੀ ਮੁਖ ਵਿੱਚ ਪਾਉਂਦਾ, ਆਪਾਂ ਕੋਲ ਜੀਵਨ ਹੈ, ਜੇ ਨਹੀਂ ਤੇ ਜੀਵਨ ਖਤਮ ਹੈ, ਕੋਈ ਜੀਵਨ ਨਹੀਂ ਹੈ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਇੰਨਾ ਕੁਝ ਖੋਲ ਕੇ ਸਾਨੂੰ ਸਮਝਾ ਦਿੱਤਾ ਕਿ ਸਮਝ ਆਵੇ ਤੇ ਮਨੁੱਖ ਨੂੰ ਪਤਾ ਲੱਗ ਸਕੇ ਕਿ ਮੈਂ ਅਜੇ ਹੁਣੇ ਹੁਣੇ ਸੋਦਰ ਦੀ ਬਾਣੀ ਵਿੱਚ ਆਪ ਜੀ ਨੇ ਸਰਵਣ ਕੀਤਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਰ ਅੱਗੇ ਕੀ ਲਿਖਿਆ? ਅਵਰ ਕਾਜ ਤੇਰੇ ਕਿਤੇ ਨਾ ਕਾਮ। ਕਈ ਇਸ ਨੂੰ ਕੰਮ ਦੇ ਨਾਲ ਜੋੜ ਕੇ ਗੁਰਮੁਖ ਪਿਆਰੇ ਦੀ ਵਿਆਖਿਆ ਕਰ ਲੈਂਦੇ ਨੇ। ਕਿਤੇ ਕੰਮ ਕਰਦਾ ਹੋਵੇ ਨਾ ਮਨੁੱਖ, ਆਵਾਜ਼ ਮਾਰ ਕੇ ਕਹਿਣਗੇ ਕਿ ਇਹ ਤੇਰੇ ਨਾਲ ਨਹੀਂ ਜਾਣ ਵਾਲਾ, ਇਹ ਕੰਮ ਨਾ ਕਰ, ਕਿਉਂਕਿ ਗੁਰੂ ਸਾਹਿਬ ਜੀ ਨੇ ਕਿਹਾ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਇਸ ਕਰਕੇ ਗੁਰੂ ਸਾਹਿਬ ਜੀ ਨੇ ਸੋਦਰ ਦੀ ਬਾਣੀ ਵਿੱਚ ਇਹ ਸ਼ਬਦ ਦਰਜ ਕਰ ਦਿੱਤਾ ਕਿ ਜਦੋਂ ਮਿਲ ਸਾਧ ਸੰਗਤ ਭਜ ਕੇਵਲ ਨਾਮ, ਕੇਵਲ ਇੱਥੇ ਮਨ ਨੂੰ ਹਾਜ਼ਰ ਕਰਕੇ ਨਾਮ ਜਪਣਾ ਹੈ। ਇਹ ਕਿਉਂਕਿ ਸਾਡਾ ਸਕੂਲ ਹੈ, ਇਸ ਸਕੂਲ ਵਿੱਚੋਂ ਅਸੀਂ ਸਾਰੀ ਸਿੱਖਿਆ ਲੈਣੀ ਹੈ। ਇੱਥੋਂ ਪਤਾ ਲੱਗ ਸਕਦਾ ਹੈ ਕਿ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜ ਕਿੱਦਾਂ ਸਕਦੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇੱਥੇ ਕੇਵਲ ਲਿਖਿਆ ਹੋਇਆ, ਕੇਵਲ ਨਾਮ ਕਿੱਥੇ ਬੈਠ ਕੇ ਜਪਣਾ ਹੈ? ਹੁਣ ਸਾਧ ਸੰਗਤ ਵਿੱਚ ਬੈਠੇ ਹੋਇਆਂ ਮਨ ਪਾਸੇ ਚਲਿਆ ਜਾਂਦਾ ਹੈ। ਮਨ ਕੁਝ ਵੀ ਕਰਕੇ ਨਹੀਂ ਜੇ ਆਉਂਦਾ, ਮਨ ਕੁਝ ਵੀ ਕਰਕੇ ਨਹੀਂ ਆ ਸਕਦਾ, ਨਾ ਕੋਈ ਕਿਰਤ ਕਰ ਸਕਦਾ ਹੈ, ਨਾ ਕਿਸੇ ਦਾ ਮਿਲਾਪ ਕਰ ਸਕਦਾ ਹੈ, ਪਰ ਇਹ ਹਾਜ਼ਰ ਨਹੀਂ ਰਹਿੰਦਾ। ਗੁਰੂ ਸਾਹਿਬ ਜੀ ਇਸ ਨੂੰ ਤਾਂ ਤਕੀਦ ਕਰ ਰਹੇ ਨੇ ਕਿ ਤੂੰ ਹਾਜ਼ਰ ਰਹਿ, ਤੈਨੂੰ ਪਤਾ ਲੱਗ ਸਕੇ ਕਿ ਮੈਨੂੰ ਇਹ ਗੋਬਿੰਦ ਮਿਲਣ ਦੀ ਵਾਰੀ ਮਿਲੀ ਹੋਈ ਏ। ਤੇ ਪਤਾ ਕਿੱਥੋਂ ਲੱਗੇਗਾ? ਸਾਧ ਸੰਗਤ ਵਿੱਚੋਂ। ਤੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇਹ ਵੀ ਹੁਣੇ ਹੁਣੇ ਆਪ ਜੀ ਨੇ ਸੋਦਰ ਦੀ ਬਾਣੀ ਵਿੱਚ ਜਾਪ ਸਰਵਣ ਕੀਤਾ ਕਿ ਤਰੇਗਾ ਉਹ ਜਿਹੜਾ ਸੰਗਤ ਵਿੱਚ ਮਿਲ ਕੇ ਬੈਠ ਜਾਵੇਗਾ। ਆਓ ਗੁਰਮੁਖ ਪਿਆਰਿਓ, ਬਹੁਤ ਕੁਝ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਇੰਨੀ ਬੇਅੰਤ ਹੈ ਕਿ ਬਹੁਤਾ ਕਹੀਏ ਬਹੁਤਾ ਹੋਏ। ਇਹ ਸਾਡੇ ਕੋਲੋਂ ਗੁਰਮੁਖ ਪਿਆਰਿਓ ਕਿਸੇ ਲੀਕੇ ਹੋਏ ਸਮੇਂ ਵਿੱਚ ਨਹੀਂ। ਭਗਤ ਕਬੀਰ ਜੀ ਦੇ ਬੜੇ ਸ਼ਲੋਕ ਪਿਆਰ ਨਾਲ ਆਪ ਸਰਵਣ ਕਰਦੇ ਹੋ। ਜਦੋਂ ਵੀ ਕਿਸੇ ਘਰ ਦੇ ਵਿੱਚ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਹੁੰਦਾ ਹੈ ਤੇ ਉਹ ਜ਼ਰੂਰ ਕਹਿਣਗੇ, ਜਦੋਂ ਭਗਤ ਕਬੀਰ ਤੇ ਫਰੀਦ ਜੀ ਦੇ ਸ਼ਲੋਕ ਸ਼ੁਰੂ ਹੋਣਗੇ, ਸਾਨੂੰ ਜ਼ਰੂਰ ਦੱਸਿਓ। ਗੁਰਮੁਖ ਪਿਆਰਿਓ, ਪਰ ਕਬੀਰ ਜੀ ਤਾਂ ਇੱਥੋਂ ਤੱਕ ਚੋਟਾਂ ਮਾਰ ਰਹੇ ਨੇ ਕਿ ਦੁਨੀਆ ਦੇ ਲੋਕ ਇਹ ਨਾ ਸਮਝ ਲੈਣ ਕਿ 1430 ਅੰਗ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਇਹ ਸੁਭਾਏਮਾਨ ਕੀਤਾ ਹੈ ਗੁਰੂ ਗ੍ਰੰਥ ਸਾਹਿਬ, ਤੇ ਗੁਰਮੁਖ ਪਿਆਰਿਓ ਇਹ 1430 ਅੰਗ ਲਿਖ ਦਿੱਤੇ, ਸ਼ਾਇਦ ਸਿਫਤ ਮੁੱਕ ਗਈ ਰੱਬ ਦੀ ਨਹੀਂ। ਕਬੀਰ ਜੀ ਨੇ ਫਿਰ ਆਪਣੇ ਸ਼ਲੋਕਾਂ ਵਿੱਚ ਇਹ ਦਰਜ ਕਰ ਦਿੱਤਾ, ਕਬੀਰ ਸਾਤ ਸਮੁੰਦੇ ਮਸ ਕਰੋ, ਕਲਮ ਕਰੋ ਬਨਰਾਏ, ਵਸੁਧਾ ਕਾਗਜ਼ ਜਉ ਕਰੋ। ਇਹ ਨਹੀਂ ਕਹਿੰਦੇ ਕਿ ਇੰਨੀ ਸਮੱਗਰੀ ਹੋਏ ਤਾਂ ਲਿਖਿਆ ਜਾ ਸਕਦਾ। ਹੁਣ ਇੱਕ ਸਮੁੰਦਰ ਦਾ ਪਾਣੀ ਅਜੇ ਤੱਕ ਸਾਇੰਸਦਾਨਾਂ ਨੂੰ ਨਹੀਂ ਪਤਾ ਲੱਗ ਰਿਹਾ ਕਿ ਇਹਦਾ ਡੂੰਘਾਈ ਕਿੰਨੀ ਹੈ, ਚੌੜਾਈ ਕਿੰਨੀ ਹੈ, ਕਿੱਧਰ ਕਿੱਧਰ ਫੈਲਿਆ ਤੇ ਉਹਦੇ 'ਚ ਪਾਣੀ ਕਿੰਨਾ ਹੈ। ਗੁਰਮੁਖ ਪਿਆਰੇ, ਇਹੋ ਜਿਹੇ ਸੱਤ ਸਮੁੰਦਰਾਂ ਨੂੰ ਇੱਕ ਥਾਂ ਤੇ ਇਕੱਠਿਆਂ, ਮਸ ਨਾਮੇ ਸ਼ਾਹੀ ਦਾ, ਇਕੱਠਿਆਂ ਕਰਕੇ ਸ਼ਾਹੀ ਤਿਆਰ ਕਰ ਲਵਾਂ, ਜਿੰਨੀ ਬਨਸਪਤੀ ਪੂਰੀ ਸ੍ਰਿਸ਼ਟੀ ਤੇ ਪੈਦਾ ਹੋਈ ਏ ਸਾਰੀ ਦੀਆਂ ਘੜ ਦੇਵਾਂ ਕਲਮਾਂ ਤੇ ਸਾਰੀ ਧਰਤੀ ਦਾ ਕਾਗਜ਼ ਬਣਾ ਲਾਂ। ਪਰ ਇਹ ਗੁਰੂ ਸਾਹਿਬ ਜੀ ਨੇ ਇਹ ਨਹੀਂ ਕਿਹਾ ਕਬੀਰ ਜੀ ਦੀ ਰਸਨਾ ਰਾਹੀਂ, ਕਿਉਂਕਿ ਇਹ ਜਿਹੜੇ ਬਚਨ ਨੇ ਨਾ ਗੁਰਮੁਖ ਪਿਆਰਿਓ, ਇਹ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ। ਇਸ ਧਰਤੀ ਤੇ ਸੱਚ ਵਿਖਾਇਆ ਹੋਇਆ, ਸ਼ਬਦਾਂ ਮਾਹੇ ਵਖਾਣੀਏ ਵਿਰਲਾ ਤਾਂ ਬੂਝੇ ਕੋਈ, ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਵਿਰਲੇ ਲੋਕ ਨੇ ਜਿਹੜੇ ਬਾਣੀ ਨੂੰ ਬੁੱਝ ਜਾਂਦੇ ਨੇ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿ ਰਹੇ ਨੇ ਕਬੀਰ ਜੀ ਦੀ ਰਸਨਾ ਦੇ ਰਾਹੀਂ, ਕਬੀਰ ਸਾਤ ਸਮੁੰਦੇ ਮਸ ਕਰੋ, ਕਲਮ ਕਰੋ ਬਨਰਾਏ, ਬਸੁਧਾ ਕਾਗਜ਼ ਜਉ ਕਰੋ, ਹਰ ਜਸ ਲਿਖਣ ਨਾ ਜਾਏ। ਇਹ ਗੱਲ ਕਹਿ ਦਿੱਤੀ, ਲਿਖ ਦਿੱਤਾ ਸ਼ਲੋਕਾਂ ਵਿੱਚ ਕਿ ਜੇ ਇੰਨੀ ਸਮੱਗਰੀ ਵੀ ਇਕੱਠੀ ਕਰ ਲਈਏ ਤੇ ਤਾਂ ਵੀ ਰੱਬ ਦਾ ਨਾਮ ਲਿਖਿਆ ਨਹੀਂ ਜਾ ਸਕਦਾ, ਤੇ ਉਹਨੂੰ ਕਹਿਣਾ ਕਿੱਥੇ ਕਿਹਾ ਜਾ ਸਕੇਗਾ। ਗੁਰਮੁਖ ਪਿਆਰਿਓ, ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਕਿਤੇ ਸਾਨੂੰ ਜੋੜ ਲੈਣ ਆਪਣੇ ਚਰਨਾਂ ਦੇ ਵਿੱਚ। ਜਦੋਂ ਅਸੀਂ ਉਹਦੇ ਚਰਨਾਂ ਵਿੱਚ ਜੁੜਾਂਗੇ, ਸਾਨੂੰ ਭੇਤ ਮਿਲੇਗਾ ਕਿ ਸੱਚਮੁੱਚ ਹੀ ਸੱਚ ਵਿਖਾਇਆ ਹੋਇਆ ਤੇ ਸ਼ਬਦਾਂ ਦੇ ਵਿੱਚ ਸੱਚ ਨੂੰ ਵਿਖਾ ਦਿੱਤਾ, ਪਰ ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਆਓ ਗੁਰਮੁਖ ਪਿਆਰਿਓ, ਵਿਰਲੇ ਬੁੱਝਦੇ ਨੇ। ਆਓ ਗੁਰੂ ਕੇ ਸ਼ਬਦ ਨੂੰ ਬੁੱਝਣਾ ਹੈ ਤੇ ਗੁਰਮੁਖ ਪਿਆਰਿਓ ਬਾਣੀ ਨਾਲ ਜੁੜਨਾ ਪੈਣਾ। ਜਦੋਂ ਜੁੜ ਕੇ ਆਪਾਂ ਬਾਣੀ ਪੜ੍ਹਾਂਗੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ, ਕਿਰਪਾ ਕੀ ਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ, ਹਰ ਜਨ ਰਾਖੇ ਗੁਰੂ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸੰਦ, ਜੋ ਮੰਗੇ ਠਾਕਰ ਆਪਣੇ ਤੇ, ਕਿਉਂਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਆ ਹੁਣੇ ਹੁਣੇ ਆਪਾਂ ਗੁਰਮੁਖ ਪਿਆਰੇ ਸੋਦਰ ਦੀ ਬਾਣੀ ਵਿੱਚ ਵੀ ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਜਾਪ ਕੀਤਾ ਹੈ ਤੇ ਹੁਣ ਆਪਾਂ ਸਾਰਿਆਂ ਨੇ ਮਿਲ ਕੇ 6 ਪੌੜੀਆਂ ਆਨੰਦ ਸਾਹਿਬ ਦਾ ਜਾਪ ਕਰਨਾ ਹੈ। ਉਹਦੇ ਵਿੱਚ ਵੀ ਗੁਰੂ ਸਾਹਿਬ ਜੀ ਦੱਸਣਗੇ ਕਿ ਕੋਈ ਜੋ ਵਸਤੂ ਐਸੀ ਨਹੀਂ ਕਿ ਜੋ ਗੁਰੂ ਨਾਨਕ ਦੇ ਘਰ ਵਿੱਚ ਨਾ ਹੋਵੇ।
ਗੁਰਮੁਖ ਪਿਆਰੇ, ਗੁਰੂ ਨਾਨਕ ਦੇ ਘਰ ਵਿੱਚ ਹਰ ਤਰ੍ਹਾਂ ਦੀ ਵਸਤੂ ਹੈ, ਪਰ ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਉਹ ਲੋਕ ਪਰਲੋਕ ਦੇ ਸੁੱਖ ਵੰਡਣ ਵਾਲੀ ਬਾਣੀ। ਆਓ ਗੁਰਮੁਖ ਪਿਆਰਿਓ, ਗੁਰਮੁਖਾਂ ਦੇ ਗ੍ਰਹਿ ਵਿੱਚ ਸਾਰਿਆਂ ਨੇ ਮਿਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਤੇ ਸੋਹ ਦਰ ਦੀ ਬਾਣੀ ਦਾ ਜਾਪ ਕੀਤਾ ਹੈ। ਆਓ ਗੁਰੂ ਚਰਨਾਂ ਦੇ ਵਿੱਚ ਜੁੜ ਕੇ ਹੁਣ ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਕਰੀਏ, ਉਪਰੰਤ ਅਰਦਾਸ ਹੋਵੇਗੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਹਰੀਆਂ
ਸ਼ਬਦ ਗਾਵਨ ਆਈਆਂ। ਸ਼ਬਦੋ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ
ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ,
ਹਰ ਨਾਲ ਰਹੋ ਤੂੰ
ਮਨ ਮੇਰੇ ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ
ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ
ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ
ਕਿਆ ਨਹੀਂ ਘਰ ਤੇਰੇ।
ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਭੁੱਖਾਂ ਸਭ ਗਵਾਈਆਂ।
ਮੇਰਾ, ਜਿਨ ਕਰ ਸ਼ਾਂਤ ਸੁਖ ਮਨ
ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ
ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ,
ਸਾਚਾ ਨਾਮ
ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ,
ਘਰ ਸੁਭਾਗੇ ਸ਼ਬਦ ਵਾਜੇ,
ਕਲਾ ਜਿਤ ਘਰ ਧਾਰੀਆ।
ਕੇ ਦੂਖ ਤੁਧ ਵਾਸ ਕਾਲ ਕੰਟਕ ਗੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ।
ਕੀਤੇ, ਮਾਰਿਆ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ
ਵਾਜੇ। ਅਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ ਵਿਸੂਰੇ। ਦੁਖ ਰੋਗ
ਸੰਤਾਪ ਉਤਰੇ,
ਸੁਣੀ ਸੱਚੀ ਬਾਣੀ।
ਸੰਤ ਸਾਜਨ
ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ,
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ
ਚਰਨ ਲਾਗੇ, ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ
ਦੁਇ ਦਾਈ ਦਾਇਆ,
ਖੇਲੈ ਸਗਲ ਜਗਤ।
ਚੰਗਿਆਈਆਂ
ਬੁਰਿਆਈਆਂ
ਵਾਚੈ ਕਰਮ
ਹਦੂਰ। ਕਰਮੀ ਆਪੋ
ਆਪਣੀ, ਤੇ ਦੂਰ।
ਨੇੜੇ ਜਿਨੀ
ਨਾਮ ਧਿਆਇਆ,
ਗਏ ਮਸਕਤ ਘਾਲ। ਨਾਨਕ ਤੇ ਮੁਖ
ਉਜਲੇ, ਕੇਤੀ ਛੁੱਟੀ
ਨਾਲ। ਜਿਨੀ ਨਾਮ ਧਿਆਇਆ, ਮਸਕਤ ਘਾਲ।
ਗਏ ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ
ਨਾਲ। ਬੋਲੋ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ।